ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਦਾ ਫਰਮਾਨ ਆ ਕਿ ਦੋ ਥੱਪੜ ਦਿਵਸ ਜਿਹੜੇ ਆ ਉਹ ਮਨਾਏ ਜਾਣ। ਇੱਕ ਭਾਈ ਜਗਤਾਰ ਸਿੰਘ ਹਵਾਰਾ, ਜਿਨ੍ਹਾਂ ਨੇ ਉਹ ਸ਼ਿਵ ਸੈਨਾ ਆਗੂ ਦੇ ਥੱਪੜ ਮਾਰਿਆ ਜਿਹੜਾ ਪੰਜਾਬੀਆਂ ਨੂੰ, ਕੌਮ ਨੂੰ, ਪੰਥ ਦਰਦੀਆਂ ਨੂੰ ਅੱਤਵਾਦੀ ਦੱਸਦਾ ਸੀ। ਇੱਕ kanganaranaut ਆ ਜਿਹਨੇ ਕੌਮ ਨੂੰ, ਪੰਥ ਨੂੰ, ਪੰਜਾਬੀਆਂ ਨੂੰ, ਪੰਜਾਬ ਨੂੰ ਤੇ ਕਿਸਾਨਾਂ ਨੂੰ ਖਾਸ ਕਰਕੇ ਅੱਤਵਾਦੀ ਦੱਸਿਆ। ਉੱਥੇ ਕਿਸਾਨੀ ਅੰਦੋਲਨ ਦੇ ਵਿੱਚ ਬੈਠੀਆਂ ਮਾਤਾਵਾਂ ਨੂੰ, ਭੈਣਾਂ ਨੂੰ ਦਿਹਾੜੀ ਤੇ ਆਈਆਂ ਹੋਈਆਂ ਦੱਸਿਆ ਸੀ। ਉਸ ਦਾ ਬਦਲਾ ਲੈਂਦਿਆਂ ਜਿਵੇਂ ਸੂਰਵੀਰ ਯੋਧੇ, ਕੌਮ ਦੇ ਯੋਧੇ ਇਹਨਾਂ ਗੱਲਾਂ ਦਾ ਬਦਲਾ ਲੈਂਦੇ ਆ ਕਿ ਉਹਨੇ ਐਂ ਬੋਲਿਆ, ਉਹ ਐਂ ਬੋਲਿਆ, ਉਹ ਕੌਮ ਦਾ ਗੱਦਾਰ ਆ, ਇਸੇ ਤਰ੍ਹਾਂ ਇਸ ਭੈਣ ਕੁਲਵਿੰਦਰ ਕੌਰ ਨੇ ਆਪਦੀ ਜਾਗਦੀ ਜ਼ਮੀਰ ਵਿਖਾਉਂਦਿਆਂ ਜਿਹੜਾ ਪੰਜਾਬ ਦੇ ਨਾਲ ਖੜੀ, ਪੰਥ ਦੇ ਨਾਲ ਖੜੀ, ਕੌਮ ਦੇ ਨਾਲ ਖੜੀ, ਕਿਸਾਨਾਂ ਦੇ ਨਾਲ ਖੜੀ ਤੇ ਕਿਸਾਨਾਂ ਦੇ ਨਾਲ ਖੜ ਕੇ ਇਹਨੇ ਆਪਦੀ ਜਾਗਦੀ ਜ਼ਮੀਰ ਹੋਣ ਦਾ ਸਬੂਤ ਦਿੱਤਾ। ਸੋ ਪਰਚਾ ਸਗੋਂ ਇਹਨੂੰ ਸਸਪੈਂਡ ਕਰ ਦਿੱਤਾ ਗਿਆ, ਇਹ ਹੋਣਾ ਹੀ ਸੀ। ਪਰ ਕਿਤੇ ਨਾ ਕਿਤੇ ਕੋਈ ਵੀ ਇਹੋ ਜਿਹਾ ਨਹੀਂ ਹੁੰਦਾ, ਸਭ ਪਤਾ ਹੁੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਮੈਂ ਆਹ ਕਰਦਾ ਮੇਰੇ ਨਾਲ ਕੀ ਹੋਊਗਾ। ਪਰ ਆਪਦੀ ਨੌਕਰੀ ਦੀ ਪਰਵਾਹ ਨਾ ਕਰਦਿਆਂ, ਕਿਉਂਕਿ ਅੱਜ ਕੱਲ੍ਹ ਬੇਰੁਜ਼ਗਾਰੀ ਇੰਨੀ ਆ ਕਿ ਨੌਕਰੀ ਨੂੰ ਅੱਬਾ ਅੱਬਾ ਕਰਦੇ ਫਿਰਦੇ ਆ ਸਾਰੇ, ਕਿ ਕਿਤੇ ਨਾ ਕਿਤੇ ਭਾਵੇਂ 5000 ਦੀ, 7000 ਦੀ, 8000 ਦੀ ਕਿਤੇ ਵੀ ਕੇਰਾਂ ਐਡਜਸਟਮੈਂਟ ਹੋ ਜੇ, ਨੌਕਰੀ ਮਿਲ ਜੇ ਤੇ ਸੁੱਖ ਦਾ ਸਾਹ ਆਵੇ। ਪਰ ਉਸ ਕੁੜੀ ਨੇ ਏਅਰਪੋਰਟ ਤੇ ਨੌਕਰੀ ਕਰਦੀ ਨੇ, ਨਾਲੇ CISF ਚੋਂ, ਤੇ ਤੁਸੀਂ ਵੇਖੋ ਕਿੱਡਾ ਵੱਡਾ ਰੁਤਬਾ ਹੁੰਦਾ, ਤੇ ਉਹ ਰੁਤਬੇ ਦੀ ਪਰਵਾਹ ਨਾ ਕਰਦਿਆਂ ਹੋਇਆਂ ਉਹਨੇ ਬਦਲਾ ਲਿਆ ਜਿਹੜਾ kanganaranaut ਤੋਂ, ਉਹਨੂੰ ਅਕਲ ਸਿਖਾਈ ਥੱਪੜ ਮਾਰ ਕੇ। ਸੋ ਉਸ ਤੋਂ ਬਾਅਦ ਉਹ 'ਤੇ ਕਾਰਵਾਈ ਹੋਈ, ਉਹਨੂੰ ਸਸਪੈਂਡ ਕਰ ਦਿੱਤਾ ਗਿਆ। ਇਹ ਹੋਣੀ ਸੀ। ਤੇ ਹੁਣ ਫਰਜ਼ ਬਣਦਾ ਹਰ ਕਿਸੇ ਦਾ, ਪੰਥ ਦਰਦੀ ਸਾਰੇ ਖੜ ਰਹੇ ਆ, ਕਿਸਾਨ ਜਥੇਬੰਦੀਆਂ ਵੀ ਖੜ ਰਹੀਆਂ, ਸੰਯੁਕਤ ਮੋਰਚੇ ਦਾ ਵੀ ਫਰਜ਼ ਬਣਦਾ, ਗੈਰ ਰਾਜਨੀਤਿਕ ਸੰਯੁਕਤ ਮੋਰਚੇ ਦਾ ਵੀ ਫਰਜ਼ ਬਣਦਾ, ਸਾਰਿਆਂ ਦਾ ਫਰਜ਼ ਬਣਦਾ। ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ ਜਥੇਬੰਦੀ, ਛੋਟੇ ਤੋਂ ਛੋਟੀ ਸੁਸਾਇਟੀ ਵਾਲਾ, ਵੱਡੇ ਤੋਂ ਵੱਡੀ ਸੁਸਾਇਟੀ ਵਾਲਾ, ਛੋਟੀ ਤੋਂ ਛੋਟੀ ਸੰਸਥਾ ਵਾਲਾ, ਵੱਡੀ ਤੋਂ ਵੱਡੀ ਸੰਸਥਾ ਵਾਲੇ ਦਾ ਫਰਜ਼ ਬਣਦਾ, ਜਿਹੜੇ ਸਰਕਾਰੀ ਨਾ ਹੁੰਦਿਆਂ ਹੋਇਆਂ ਸਾਰੇ ਪਾਸਿਓਂ ਉੱਪਰ ਉੱਠ ਕੇ ਪੁਰਾਣੀਆਂ ਪਾਰਟੀਆਂ ਦਾ, ਨਵੀਆਂ ਪਾਰਟੀਆਂ ਦਾ, ਭਗਵੰਤ ਮਾਨ ਜੇ ਆਪਦੇ ਆਪ ਨੂੰ ਕਿਸਾਨਾਂ ਦਾ ਹਮਦਰਦ ਕਹਿੰਦਾ ਰਹਿੰਦਾ ਹਰ ਵਾਰੀ ਕਿ ਮੈਂ ਕਿਸਾਨਾਂ ਦਾ ਹਮਦਰਦ ਆ, ਮੈਂ ਮੀਟਿੰਗ ਕਰਾਈ ਸੈਂਟਰ ਨਾਲ, ਮੈਂ ਐਂ ਕਰਾਇਆ, ਮੈਂ ਜਿਉਂ ਕਰਾਇਆ। ਭਗਵੰਤ ਮਾਨ ਨੂੰ ਵੀ ਬੇਨਤੀ ਆ ਕਿ ਹੁਣ ਇਸ ਧੀ ਦੇ ਹੱਕ ਦੇ ਵਿੱਚ ਖੜੋ।
ਇਹਨੂੰ ਬਕਾਇਦਾ ਤੌਰ ਤੇ ਸਰਕਾਰੀ ਨੌਕਰੀ ਜਿਹੜੀ ਆ ਉਹ ਪੰਜਾਬ ਸਰਕਾਰ ਵੱਲੋਂ ਦਿੱਤੀ ਜਾਣੀ ਚਾਹੀਦੀ ਆ ਤੇ ਜਿਹੜੀ ਮਾਲੀ ਮਦਦ ਆ ਉਹ ਸਰਕਾਰ ਦਿੰਦੀ ਆ, ਦੇਵੇ ਨਹੀਂ, ਉਹ ਮਾਲੀ ਮਦਦ ਕੌਮ ਵੱਲੋਂ, ਕਿਸਾਨ ਜਥੇਬੰਦੀਆਂ ਵੱਲੋਂ, ਸੰਸਥਾਵਾਂ ਵੱਲੋਂ ਜਿੰਨੀ ਵੀ ਹੋ ਸਕਦੀ ਆ, ਥੋੜੀ ਤੋਂ ਥੋੜੀ, ਬਹੁਤੀ ਤੋਂ ਬਹੁਤੀ, ਕਿ ਮਤਲਬ ਕੱਲ ਨੂੰ ਕਿਸੇ ਨੂੰ ਐਂ ਨਾ ਲੱਗੇ ਕਿ ਯਾਰ ਕਿ ਅਸੀਂ ਜੇ ਪੰਜਾਬ ਦੇ ਦੁਸ਼ਮਣਾਂ ਤੋਂ, ਜੇ ਪੰਜਾਬ ਦੇ ਵਿਰੁੱਧ ਬੋਲਣ ਵਾਲਿਆਂ ਤੋਂ, ਉਹਨਾਂ ਨੂੰ ਪਤਾ ਕਿ ਆਵਾਜ਼ ਪੰਜਾਬ ਚੋਂ ਹੀ ਉੱਠਦੀ ਆ। ਬਹੁਤ ਸਾਰੀਆਂ ਸਟੇਟਾਂ ਇਹੋ ਜਿਹੀਆਂ ਹੈਗੀਆਂ ਜਿੱਥੇ ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ। ਉੱਥੇ ਕਿਉਂ ਨਹੀਂ ਹੁੰਦੀ? ਇੱਥੇ ਪੰਜਾਬ 'ਚ ਹੀ ਕਿਉਂ ਹੁੰਦੀ ਆ? ਪੰਜਾਬ 'ਚ ਹੀ ਕਿਉਂ ਅੱਤਵਾਦੀ, ਪੰਜਾਬੀਆਂ ਨੂੰ ਹੀ ਕਿਉਂ ਅੱਤਵਾਦੀ, ਕਿਸਾਨਾਂ ਨੂੰ ਹੀ ਕਿਉਂ ਅੱਤਵਾਦੀ ਦੱਸ ਦਿੱਤਾ ਜਾਂਦਾ? ਪਰਚਾ ਕੰਗਣਾ ਰਣੌਤ ਤੇ ਕਿਉਂ ਨਹੀਂ ਹੁੰਦਾ? ਕੀ ਉਹਦੇ ਕੋਲ ਕੋਈ ਇਖਤਿਆਰ ਹੈ, ਕੋਈ ਰਾਈਟ ਹੈ ਕਿ ਉਹ ਸਿੱਧਾ ਮਤਲਬ ਚੈਲੰਜ ਕਰ ਸਕੇ ਇੱਕ ਵੱਡੇ ਅਹੁਦੇ ਤੇ ਹੁੰਦਿਆਂ ਹੋਇਆਂ ਕਿ ਇਹ ਕਿਸਾਨ ਆ ਜਿਹੜੇ ਅੱਤਵਾਦੀ ਆ? ਕੀ ਉਹ ਸਬੂਤ ਦੇ ਸਕਦੀ ਆ? ਤੇ ਜਿਹੜੀਆਂ ਕਿਸਾਨ ਜਥੇਬੰਦੀਆਂ, ਕਿਸਾਨ ਆ, ਉਹ ਸਬੂਤ ਦੇ ਸਕਦੇ ਆ ਕਿ ਜਿਹੜਾ ਸਿਸਟਮ ਨੇ, ਸਟੇਟ ਨੇ ਜਿਹੜਾ ਟੈਰਰਿਸਟ ਵਾਲਾ ਕੰਮ ਕੀਤਾ, ਉਹ ਕਿੱਦਾਂ ਕੀਤਾ। ਸੋ ਸਾਰਿਆਂ ਨੂੰ ਬੇਨਤੀ ਆ ਕਿ ਸਾਰੇ ਭੈਣ ਦੇ ਨਾਲ ਖੜੋ, ਜਿਵੇਂ ਤਿਵੇਂ ਪਤਾ ਲੱਗਦਾ ਉਵੇਂ ਤੋਂ ਉਵੇਂ ਸਾਰੇ ਉਹਨਾਂ ਦੀ ਮਦਦ ਕਰੋ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਭੈਣ ਨੂੰ, ਧੀ ਨੂੰ, ਨੌਜਵਾਨਾਂ ਨੂੰ ਇਹ ਨਾ ਲੱਗੇ ਕਿ ਯਾਰ ਸਾਡੇ ਨਾਲ ਨਹੀਂ ਕੋਈ ਖੜਦਾ, ਸਾਡੇ ਪਿੱਠ ਪਿੱਛੇ ਨਹੀਂ ਕੋਈ ਖੜਦਾ। ਸੋ ਜਿਵੇਂ ਮਤਲਬ ਦੂਜੇ ਇੰਟਰਨੈਸ਼ਨਲ ਲੈਵਲ ਤੇ ਸਰਕਾਰਾਂ ਨੂੰ ਵੀ ਇਹ ਪਤਾ ਲੱਗੇ ਵੀ ਭਾਈ ਲੋਕ ਆ ਜਿਹੜੇ ਹੁਣ ਜਾਗਰੂਕ ਹੋ ਚੁੱਕੇ ਆ, ਲੋਕਾਂ ਨੇ ਜਿਹੜਾ ਐਡੇ ਵੱਡੇ ਕੌਮ ਨੂੰ ਫਤਵੇ ਦਿੱਤੇ ਆ, ਜਿੱਤ ਪ੍ਰਾਪਤ ਕਰਾਈ ਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਹੋਰ ਵੀ ਜਿਹੜਾ ਮਤਲਬ ਉਹ ਮਿਹਣਾ ਵੀ ਲੱਥ ਜੇ ਪੰਜਾਬ ਤੋਂ ਜਾਂ ਸਾਰਿਆਂ ਤੋਂ, ਜਿਹੜਾ ਕਹਿੰਦੇ ਕਿ ਯਾਰ ਸਾਡੇ ਨਾਲ ਨਹੀਂ ਕੋਈ ਖੜਦਾ, ਹਰ ਵਾਰੀ ਕਹਿ ਦਈਦਾ ਕਿ ਯਾਰ ਸਾਡੇ ਨਾਲ ਨਹੀਂ ਕੋਈ ਖੜਿਆ, ਫਲਾਣੇ ਥਾਂ ਤੇ ਨਾਲ ਨਹੀਂ ਕੋਈ ਖੜਿਆ। ਸੋ ਕਿਵੇਂ ਨਾ ਕਿਵੇਂ ਸੋਸ਼ਲ ਮੀਡੀਆ ਵਾਲਿਆਂ ਨੂੰ ਵੀ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਜਿਹੜਾ ਹੈਲਪ ਕਰਿਆ ਕਰੋ। ਸੋ ਅਸੀਂ ਵੀ ਆਲ ਇੰਡੀਆ ਕਿਸਾਨ ਯੂਨੀਅਨ ਏਕਤਾ ਫਤਿਹ ਵੱਲੋਂ ਬੇਨਤੀ ਵੀ ਕਰਦੇ ਹਾਂ ਸਾਰਿਆਂ ਨੂੰ ਤੇ ਵੱਧ ਤੋਂ ਵੱਧ ਜਿਹੜੀ ਆ ਸਪੋਰਟ ਵੀ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ, ਜਿਵੇਂ ਵੀ ਜਿਹੜੀ ਆ ਜਿਸੇ ਤਰ੍ਹਾਂ ਦੀ ਵੀ ਕਾਲ ਉਹਨਾਂ ਦੇ ਫੈਮਿਲੀ ਮੈਂਬਰਾਂ ਵੱਲੋਂ, ਘਰਦਿਆਂ ਵੱਲੋਂ ਜਿਹੜੀ ਦਿੱਤੀ ਜਾਊਗੀ। ਸੋ ਸਰਕਾਰ ਨੂੰ ਵੀ ਮੈਂ ਬੇਨਤੀ ਕਰਦਾ ਕਿ ਇਸ ਤੇ ਥੋੜਾ ਜਿਹਾ ਵਾਕਈ ਜੇ ਤੁਸੀਂ ਦਿਲ ਦੇ ਵਿੱਚ ਦਰਦ ਰੱਖਦੇ ਆ ਤਾਂ ਇਹ ਤੇ ਥੋੜਾ ਜਿਹਾ ਗੌਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।